ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਯੂਰਪ ਪਹੁੰਚੇ ਹੋਏ ਆ ਤੇ ਅੱਜ ਸਾਡਾ ਪਹਿਲਾ ਦਿਨ ਆ ਤੇ ਸਾਰੇ ਜਿੰਨੇ ਵੀ ਇੱਥੇ ਸੱਜਣ ਮਿੱਤਰ ਪਹੁੰਚੇ, ਸਾਰਿਆਂ ਨਾਲ ਗੱਲਬਾਤ ਕਰਾਉਣੇ ਆ। ਮੇਰੇ ਨਾਲ ਵੀਰ ਅਮਨ ਮਲਸੀਆਂ ਤੇ ਗੱਗੂ ਕੜਿਆਣਾ। ਗੱਗੂ ਨੇ ਲੱਸੀ ਤਿਆਰ ਕੀਤੀ ਹੈ ਤੇ ਨਾਲ ਸਾਡਾ ਲੰਬੜ ਮਲਸੀਆਂ ਤੇ ਨਾਲ ਵੀਰ ਮੁੰਨਾ ਤੇ ਇੱਧਰ ਬਿੰਦਰ ਦਿਓਰਾ ਤੇ ਯੋਧਾ ਕਾਸ। ਯੋਧੇ ਤੋਂ ਸ਼ੁਰੂਆਤ ਕਰਦੇ। ਯੋਧੇ, ਕਿੱਦਾਂ ਰਹੀ ਫਿਰ ਯਾਤਰਾ?
ਬਹੁਤ ਵਧੀਆ ਭਾਜੀ।
ਬਹੁਤ ਵਧੀਆ ਰਹੀ। ਯੂਰਪ ਪਹਿਲਾਂ ਵੀ ਕਿ ਫਸਟ ਟਾਈਮ?
ਯੂਰਪ ਆਇਆ ਭਾਜੀ ਅੱਗੇ ਮੈਂ।
ਕਿਹੜੇ ਸੰਨ ਚ?
ਸੰਨ ਚ ਭਾਜੀ ਮੈਂ 12 ਚ ਆਇਆ ਸੀ।
12 ਚ ਆਇਆ ਸੀਗਾ।
ਹਾਂਜੀ ਭਾਜੀ।
ਠੀਕ ਠਾਕ। ਕਿਵੇਂ ਰਿਹਾ ਫਿਰ?
ਘੈਂਟ ਭਾਜੀ।
ਪੂਰਾ ਘੈਂਟ ਜੀ ਜੂ ਲੱਗਾ ਫਿਰ?
ਪੂਰਾ ਜੀ ਲੱਗਾ।
ਚਲੋ ਬਿੰਦਰ, ਤੇਰਾ ਕਿੰਨਵਾਂ ਸਫ਼ਰ ਹੈ?
ਪਹਿਲਾ ਜੀ।
ਪਹਿਲਾ। ਹੋਰ ਕਿਸੇ ਕੰਟਰੀ 'ਚ ਨਹੀਂ ਗਿਆ?
ਹਾਂਜੀ।
ਇਹ ਹੈ ਜੀ ਬਿੰਦਰ ਦਿਉਰੇ ਤੋਂ, ਜਿੱਥੋਂ ਦਾ ਰਵੀ ਦਿਉਰਾ, ਹਰਿਆਣਾ ਸਟੇਟ ਦਾ। ਤੇ ਆਹ ਮੁੰਡਾ ਆ ਗਿਆ ਗੱਗੂ ਕੜਿਆਣੇ ਦਾ, ਜ਼ਿਲ੍ਹੇ ਲੁਧਿਆਣੇ ਦਾ। ਡੌਲਾ ਹੱਥ ਨਹੀਂ ਆਉਂਦਾ ਕਹਿੰਦੇ ਮਾਂ ਦੇ ਮੱਖਣੀ ਖਾਣੇ ਦਾ। ਕਿਆ ਬਾਤ ਹੈ ਜੀ। ਗੱਗੂ, ਫਿਰ ਤੇਰਾ ਕਿੰਨਵਾਂ ਟੂਰ ਹੈ ਇਹ?
ਮੇਰਾ ਦੂਜਾ ਟੂਰ ਹੈ ਜੀ।
ਦੂਜਾ। ਪਹਿਲਾਂ ਕਿੱਥੇ?
ਪਹਿਲਾਂ ਵੀ ਜਰਮਨੀ।
ਪਹਿਲਾਂ ਵੀ ਜਰਮਨ, ਠੀਕ ਹੈ। ਤੇ ਉਧਰ ਮੁੰਨਾ, ਮੁੰਨੇ ਤੇਰਾ?
ਮੇਰਾ ਭਾਈ ਯੂਰਪ ਪਹਿਲਾਂ ਹੀ ਹੈ।
ਯੂਰਪ ਪਹਿਲਾਂ। ਹੋਰ ਕਿਹੜੇ ਕੰਟਰੀ 'ਚ ਅੱਗੇ?
ਨਿਊਜ਼ੀਲੈਂਡ।
ਨਿਊਜ਼ੀਲੈਂਡ। ਕਿਵੇਂ ਲੱਗਾ ਯੂਰਪ ਫਿਰ?
ਬਹੁਤ ਵਧੀਆ ਭਾਈ।
ਬਹੁਤ ਵਧੀਆ ਲੱਗਾ।
ਤੁਰ ਫਿਰ ਕੇ ਪਤਾ ਲੱਗੂ।
ਬਾਕੀ ਹਾਂ, ਪਤਾ ਲੱਗੂਗਾ। ਤੇ ਟੀਮ ਦਾ ਨਾਂ ਕੀ ਤੁਹਾਡੀ ਦਾ?
ਇੱਕੋ ਭਾਜੀ।
ਦਸ਼ਮੇਸ਼ ਕਬੱਡੀ ਕਲੱਬ ਹੋਲੈਂਡ।
ਹਾਂਜੀ, ਹਾਂਜੀ।
ਇਹ ਸਾਰੇ ਪਲੇਅਰ ਜਿਹੜੇ ਦਸ਼ਮੇਸ਼ ਰੱਖਦੇ, ਇੱਥੇ ਰੱਖਦੇ ਕੋਈ। ਬਹੁਤ ਧੰਨਵਾਦ ਜੀ ਪਹਿਲਾਂ ਤਾਂ ਗੱਗੂ ਦਾ, ਇਹ ਦਸ਼ਮੇਸ਼ ਦੀ ਟੀਮ ਦੇ ਸਾਰੇ। ਤੇ ਇੱਧਰ ਸਾਡਾ ਲੰਬੜ ਰਹਿ ਗਿਆ। ਹੋਰ ਲੰਬੜ, ਕੀ ਹਾਲ ਚਾਲ ਹੈ?
ਠੀਕ ਹੈ ਭਾਜੀ, ਵਧੀਆ।
ਕਾਇਮ ਆ ਸਿਹਤਾਂ?
ਹਾਂਜੀ, ਹਾਂਜੀ, ਠੀਕ ਠਾਕ।
ਠੀਕ, ਕਿੱਦਾਂ ਲੱਗਾ ਫਿਰ?
ਬਹੁਤ ਵਧੀਆ ਭਾਜੀ।
ਪਹਿਲਾਂ ਨਿਊਜ਼ੀਲੈਂਡ ਤੇ ਮਤਲਬ ਦੂਸਰੀ ਵਾਰ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ।
ਭਰਾ ਨਾਲ ਵਧੀਆ, ਸਗੋਂ ਹੋਰ ਵਧੀਆ ਹੋਊਗਾ ਜੀ।
ਚਲੋ, ਧੰਨਵਾਦ, ਧੰਨਵਾਦ, ਧੰਨਵਾਦ। ਚਲੋ, ਇਸੇ ਤਰ੍ਹਾਂ ਹੀ ਸਾਰੇ ਸੱਜਣ ਮਿੱਤਰ ਰਲ ਮਿਲ ਕੇ ਹਾਸਾ ਖੇਡਾ ਹਨਾ, ਇਦਾਂ ਦਿਹਾੜਾ ਸੁੱਖ ਲੰਘ ਜਾਂਦਾ। ਤੇ ਸਾਡੇ ਇੱਧਰ ਅਮਨ ਵੀਰ ਤੋਂ ਪੁੱਛਦੇ ਆ। ਅਮਨ, ਕਿੱਦਾਂ ਰਿਹਾ ਵੀਰੇ?
ਬਹੁਤ ਵਧੀਆ ਰਿਹਾ ਭਾਜੀ।
ਬਹੁਤ ਵਧੀਆ ਰਿਹਾ।
ਹਾਂ।
ਕਿੱਦਾਂ ਥੋੜਾ ਸਰੀਰ ਡਾਊਨ ਜਿਹਾ ਲੱਗਦਾ?
ਨਹੀਂ, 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 ਅਜੇ ਪਹਿਲਾ ਦਿਨ ਆ ਭਾਜੀ।
ਥਕੇਵਾਂ ਮੰਨ ਗਿਆ ਨਾ? ਅੱਛਾ।
ਹਾਂ।
ਹੋ ਜਾਣਾ ਕੰਮ ਲੋਟ ਸਾਰਾ।
ਕੰਮ ਹੋ ਜਾਣਾ ਲੋਟ।
ਠੀਕ ਹੈ।
ਬਹੁਤ ਵਧੀਆ ਟੂਰ।
ਚਲੋ, ਇਹ ਸਾਰੇ ਪਲੇਅਰ ਕੋਚ ਸਾਹਿਬ ਨੂੰ ਥੋੜੀਆਂ ਬਹੁਤੀਆਂ ਝੇਡਾਂ, ਚਲੋ ਰਲੇ ਮਿਲੇ ਯਾਰਾਂ ਦੋਸਤਾਂ 'ਚ ਹੁੰਦਾ ਹੀ ਹੈ ਨਾ, ਵੱਡੇ ਛੋਟੇ ਸਾਰੇ ਯਾਰ ਦੋਸਤ ਹੀ ਹੁੰਦੇ ਆ। ਤੇ ਕੋਈ ਗੱਲ ਨਹੀਂ, ਹੋਰ ਵੀ ਤੁਹਾਨੂੰ ਵੀਡੀਓ ਇੱਥੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।